ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਤੇ ਕੱਲ੍ਹ ਆਪਣਾ ਜਿਹੜਾ ਵਲੌਗ ਨਹੀਂ ਬਣਿਆ, ਕੱਲ੍ਹ ਆਪਾਂ ਗਏ ਸੀ ਕਿਤੇ ਪਰਿਵਾਰ ਦੇ ਨਾਲ। ਤੇ ਅੱਜ ਹੁਣ ਆਪਾਂ ਜਾਂਦੇ ਆਂ ਆਪਣੇ ਪਾਰ ਵਾਲੇ ਫਾਰਮ ਤੇ, ਕਣਕ ਨੂੰ ਗੇੜਾ ਗੂੜਾ ਮਾਰ ਕੇ ਆਉਣੇ ਨਾਲੇ। ਜਿੱਦਣ ਦੀ ਬੀਜੀ ਗਏ ਨਹੀਂ ਵੇਖਣ, ਵੇਖ ਕੇ ਆਉਣੇ ਕਣਕ ਦਾ ਉੱਧਰ ਵੀ ਹਿਸਾਬ ਕਿਤਾਬ ਕੀ ਆ। ਤੇ ਨਾਲੇ ਆੜ ਆਉਣਾ ਬੰਦੇ ਖਲਣ ਲਾਉਣੇ ਸਾਰੇ ਅੱਜ। ਘੋੜੀ ਦਾ ਗਿਆ ਵਾੜਾ ਬੰਨ੍ਹਣ ਤੇ ਘੋੜੀ ਆਪਣੀ ਐਂ ਪੂਰੀ ਮਛਰਦੀ ਹੁਣ ਵਾੜੇ 'ਚ, ਐਂ ਆਨੰਦ ਲੈਂਦੀ ਪੂਰੇ ਵਾੜੇ ਦਾ ਪੂਰਾ ਮੁੱਲ ਆ ਕੰਮ ਮੋਰ ਤੱਕ। ਘੋੜੀ ਕਹਿੰਦੀ, ਚੱਲ ਚੱਲ ਚੱਲ। ਨਜ਼ਾਰੇ ਲੈਂਦੀ ਪੂਰੇ ਖੁੱਲ੍ਹੇ ਥਾਂ ਤੇ। ਉਸ ਤਰ੍ਹਾਂ ਵਿਚਾਰੀ ਬੱਝੀ ਜਿਹੀ ਰਹਿੰਦੀ ਹੁੰਦੀ ਸੀਗੀ, ਹੁਣ ਐਂ ਪੂਰੇ ਆਨੰਦ ਮੰਗਲ ਲੈਂਦੀ ਕਰੀ। ਹਾਂ ਰਾਣੋ, ਕਿੱਦਾਂ? ਠੀਕ ਆ ਸਾਡੀ ਰਾਣੋ? ਰਾਣੋ। ਖੁੱਲ੍ਹੇ ਥਾਂ ਤੇ ਨਜ਼ਾਰੇ ਲੈਂਦੀ ਆ, ਨਾਲ ਲੇਟੇ ਮਾਰੀ ਜਾਂਦੀ ਆ, ਖਾਈ ਜਾਂਦੀ, ਲੇਟੀ ਜਾਂਦੀ, ਭੱਜੀ ਫਿਰਦੀ ਆ। ਥੱਲੇ ਰੇਤਾ ਪਾ ਤੀ ਆਪਾਂ, ਵਧੀਆ ਬਣ ਗਿਆ ਥਾਂ ਸਾਰਾ। ਪੋਲੇ ਥਾਂ ਦੇ ਨਾਲ ਲੇਟਦੀ ਰਹਿੰਦੀ ਆ ਕਰਮਾਂ ਵਾਲੀ, ਨਾਲ ਵਿੱਚ ਤੁਰੀ ਫਿਰਦੀ ਆ, ਨਾਲੇ ਖਾਧਾ ਪੀਤਾ ਪਚਦਾ ਜਾਂਦਾ ਸਾਰਾ ਇਹਨੂੰ। ਅਰੇ ਪੁੱਤ, ਕਿੱਦਾਂ? ਹੋਰ ਆ ਗਏ ਸਾਰੇ ਜਵਾਨ ਆਪਣੇ। ਕਿੱਥੋਂ ਆਏ?
ਅਸੀਂ ਆਏ ਦੇਸੇ ਵਾਲੇ ਫਾਰਮ ਤੋਂ।
ਮਾਰਿਆ ਗੇੜਾ?
ਹਾਂਜੀ।
ਕਿੱਦਾਂ, ਕਣਕ ਵਧੀਆ?
ਵਧੀਆ।
ਇਹ ਆਪਣੇ ਦੋਵੇਂ ਪੁੱਤ ਆਪਣੇ ਗੇੜਾ ਮਾਰ ਕੇ ਆਏ ਆ। ਕਣਕ ਵੇਖ ਕੇ ਆਏ ਆ? ਹੁਣ ਜਾਣਾ ਪਾਰ ਨੂੰ, ਜਾਣਾ ਕਿ ਨਹੀਂ?
ਜਾਨੇ ਆਂ।
ਮਗਰੋਂ ਨਹੀਂ ਭਰਾਵਾ, ਵੱਜਦਾ ਨਾਲ ਅੱਗੇ। ਉਹ ਮਗਰੋਂ ਆ ਵੱਜਦਾ ਭਰਾਵਾ ਨਾਲ ਇਹਦੇ। ਉਹ ਆ ਵੱਜਦਾ ਨਾਲ, ਤਾਂ ਉੱਤੋਂ ਆ ਵੱਜਦਾ ਵਾ। ਮੈਨੂੰ ਪਤਾ ਮੈਂ। ਆ ਵੇਖੀਂ, ਚੁੱਪ ਕਰ ਜਾ। ਵੇਖੀਂ, ਚੁੱਪ ਕਰ। ਆ ਵੇ, ਆ ਵੱਜਦਾ ਨਾਲ ਇਹਦੇ।
پیندا نا پچھوں زور نال ای مگر۔
ਜਾ ਭਰਾਵਾ, ਸਾਈਡ ਤੇ ਕਿਤੇ ਆਵਾਜ਼ ਵੱਜੀ ਦੀ। ਸਾਈਡ ਤੇ ਕਿਤੇ, ਸਾਈਡ ਤੇ। ਓ ਭਰਾਵਾ, ਖੜਕਦਾ ਮਗਰੋਂ।
ਓ ਵੀਰ ਜੀ, ਖੜਕਦਾ ਵੱਖਰੀ ਗਲ ਆ, ਲੱਗਦੇ ਦੀ।
ਜਾ ਭਰਾਵਾ। ਕੀ ਲੱਗਾ ਉਹ ਖਾ ਦੱਸ।
ਲੱਗਦਾ ਵਾ ਜਦੋਂ ਲਹਿਰਾ ਵੱਜਦਾ ਨਾ, ਜਦੋਂ ਜ਼ਿਆਦਾ ਭਾਰੀ ਕੇ 6-7 ਦਿਨ ਜਿਹੜੇ
ਰਬੜ ਪੈ ਗਈ ਥੱਲੇ, ਰਬੜ ਹੁੰਦੀ ਇੱਥੇ ਥੱਲੇ। ਓਏ।
ਓਏ ਆਹੋ, ਉਹ ਵੱਜਦਾ ਹੁਣ ਪਤਾ, ਬਾਹਰ ਸਾਹਿਬ ਰਬੜ ਨਹੀਂ ਹੈਗੀ ਥੱਲੇ, ਰਬੜ ਵਿੱਚ ਲੱਗੀ ਉਹਦੇ। ਚਲੋ ਚੱਲੀਏ, ਕਿੱਥੇ ਰਾਤ ਰੋਟੀ ਖਾਂਦੇ ਹੋ?
ਐਵੇਂ ਆਹ ਲੱਗਦਾ ਈ, ਆਹ ਲੱਗਦਾ ਈ, ਆਵੇ ਆਹ ਰਗੜਾਂ ਲੱਗੀਆਂ ਥੱਲੇ, ਆਵੇ। ਇੱਧਰ ਆ ਵੀ ਰਗੜਾਂ ਲੱਗੀਆਂ ਥੱਲੇ, ਆਹ ਲੱਗਦਾ ਈ।
ਉਹ ਇੰਨਾ ਵੱਜਦਾ ਨਾ, ਥੱਲੇ ਨੀਵਾਂ ਨਾ।
ਉਹ ਥੱਲੋਂ ਟਾਇਰ ਲੱਭ ਲਿਆ ਨੁਕਸ।
ਪਰਲਾ ਟਾਇਰ ਵੀ ਲੱਗਦਾ।
ਅਗਲੇ ਆ ਵੇ ਇੱਥੇ ਆ ਲੱਗਾ।
ਉਹ ਯਾਰ ਨੀਵਾਂ ਨਾ ਥਾਂ ਵੇ, ਰਬੜ ਤੇ ਨਿਕਲੀ ਥੱਲੇ ਉਹਦੇ। ਉਹ ਨਾ ਵੱਜਣਾ, ਵੱਜਣਾ ਉਹਨੂੰ। ਜੇ ਭਾਰ ਪਾਉਂਦੇ ਉੱਤੇ।
ਦੋਵੇਂ ਲੱਗਦੇ ਇੱਧਰੋਂ ਉੱਧਰੋਂ, دوویں ਜਦੋਂ ਏਦਾਂ।
ਪ੍ਰਸ਼ਾਦਾ ਪਾਣੀ। ਚਲੋ ਠੀਕ ਹੈ। ਮੋਦੀਆ ਲਾ ਜਾ ਰੇੜ੍ਹਾ ਆ ਵੀ। ਆ ਰੇੜ੍ਹਾ ਲਾ ਬਾਹਰ। ਲੈ ਜਾ। ਬਾਹਰ ਗਿਆ ਲਾਉਣ। ਤੇ ਗੋਹਾ ਨਹੀਂ ਸੁੱਟਿਆ ਓਏ। ਝੋਰਾ, ਤੇਰਾ ਗੋਹਾ ਨਹੀਂ ਸੁੱਟਿਆ।
ਹੁਣ ਚੱਲੇ ਆਪਾਂ ਪਾਰ ਨੂੰ।
ਉਹ ਤੇ ਨਹੀਂ ਉਹਨੇ ਆਇਆ ਨਾ।
ਗੱਡੀ ਆਪਣੀ ਆ ਗਈ ਆ, ਕੈਂਪਰ। ਤੇ ਚੱਲਦੇ ਆਂ ਆਪਾਂ ਪਾਰ ਨੂੰ। ਤੇ ਤੁਹਾਨੂੰ ਵਿਖਾਉਣੇ ਅੱਜ ਪਾਰ ਦੀ ਕਣਕ ਆਪਾਂ ਸਾਰੀ। ਹਾਂ, ਬੂਹਾ ਖੁੱਲ੍ਹਾ ਵਾ। ਇਹ ਆਪਣੇ ਮਾਮੇ ਦੇ ਮੁੰਡੇ ਨੇ ਆਪਾਂ ਨੂੰ ਕੱਲ੍ਹ ਗਿਫਟ ਭੇਜਿਆ ਸੀ ਦੁਬਈ ਤੋਂ, ਮਾਈਕ, ਜਿਹੜਾ ਮਤਲਬ ਆਪਾਂ ਲਾ ਕੇ ਵੀਡੀਓ ਬਣਾਉਂਦੇ ਆਂ ਆਪਾਂ, ਜਿੰਨਾ ਵਲੌਗ ਬਣਦੇ ਆ। ਤੇ ਏਦਾਂ ਹੀ ਭਰਾ ਜਿਹੜੇ ਆਪਣੇ ਕੋ ਕਿੰਨਾ ਪਿਆਰ ਦਿੰਦੇ ਆਪਾਂ ਨੂੰ। ਉਹਨੇ ਦੁਬਈ ਚੋਂ ਸਪੈਸ਼ਲ ਆਪਣੇ ਵਾਸਤੇ ਭੇਜਿਆ। ਉਹਨੇ ਕਿਹਾ ਕਿ ਤੁਸੀਂ ਉਹ ਟਰੈਕਟਰ ਤੇ ਮੰਨ ਲਓ ਵੀਡੀਓ ਬਣਾਉਣੇ ਆ ਨਾ ਵਲੌਗ, ਤੇ ਤੁਹਾਡੀ ਜਿਹੜੀ ਆਵਾਜ਼ ਸਾਨੂੰ ਕਲੀਅਰ ਨਹੀਂ ਆਉਂਦੀ। ਉਹਨਾਂ ਨੇ ਭੇਜਿਆ ਤੇ ਕੱਲ੍ਹ ਫਿਰ ਉੱਥੇ ਵਿਆਹ ਦੇ ਵਿੱਚ ਆਪਾਂ ਨੂੰ ਉਹ ਆਏ ਮਾਮੇ ਨੇ ਤੇ ਦੇ ਕੇ ਗਿਆ ਆਪਾਂ ਨੂੰ। ਤੇ ਬੜੀ ਖੁਸ਼ੀ ਹੋਈ ਮਨ ਨੂੰ। ਇੱਕ ਤੇ ਇੱਕ ਆਪਣੇ ਵੀਰ ਨੇ ਆਪਾਂ ਨੂੰ ਜਿਮ ਦਿੱਤੀ ਗਿਫਟ। ਏਦਾਂ ਵੇਖੋ ਕਿੰਨੇ ਵੀਰ ਆਪਾਂ ਨੂੰ ਪਿਆਰ ਦੇ ਰਹੇ ਸਾਰੇ, ਹਨਾ, ਵੀਰਾਂ ਦੇ ਨਾਲ ਹੀ ਆ। ਤੇ ਇਹੋ ਜਿਹੇ ਭਰਾ ਕਿਤੇ ਸੱਜਣ ਕਿਤੇ ਕਿਸਮਤ ਵਾਲੇ ਨੂੰ ਮਿਲਦੇ ਆ। ਕੱਲੀ ਇਹ ਨਹੀਂ ਕਿ ਗਿਫਟਾਂ ਨਾਲ ਨਹੀਂ ਹੁੰਦਾ ਕਿ ਭਰਾ, ਹਨਾ। ਵੇਖੋ ਗੱਲ ਪਿਆਰ ਦੀ ਆ, ਕਿੰਨਾ ਪਿਆਰ ਕਰਦੇ ਆਪਾਂ ਨੂੰ। ਕਿਉਂਕਿ ਜਾਂ ਆਪਾਂ ਕੋਈ ਗਿਫਟਾਂ ਦੇ ਭੁੱਖੇ ਨਹੀਂ, ਹਨਾ, ਜਾਂ ਉਹਨਾਂ ਨੂੰ ਕੋਈ ਗਿਫਟ ਦਿੰਦਾ ਕੋਈ, ਸਿਰਫ ਪਿਆਰ ਉਹਨਾਂ ਨਾਲ ਆਪਣਾ ਇੱਕ ਭਰਾਵਾਂ ਨਾਲ। ਤੇ ਉਹਨਾਂ ਭਰਾਵਾਂ ਨੇ ਭੇਜਿਆ ਆਪਣਾ ਨੂੰ। ਹੁਣ ਆਪਾਂ ਨੇ ਖੋਲ੍ਹ ਕੇ ਵੇਹਨੇ ਆਂ ਤੇ ਚੈੱਕ ਚੁੱਕ ਕਰਦੇ ਆਂ ਕੀ ਹਿਸਾਬ ਕਿਤਾਬ ਆ। ਬਾਹਰੋਂ ਵੇਖਣ ਨੂੰ ਬੜੇ ਸੋਹਣੇ ਲੱਗੀ ਜਾਂਦੇ ਇਸ ਤਰ੍ਹਾਂ ਡੱਬੀ ਜਿਹੀ ਦੇ। ਖੋਲ੍ਹ ਕੇ ਚੈੱਕ ਕਰਦੇ ਇਹਨੂੰ। ਤੇ ਇੱਧਰ ਆਪਣਾ ਝੋਟਾ ਆਪਣਾ ਤਿਆਰ ਆ ਪਾਰ ਨੂੰ ਜਾਣ ਵਾਸਤੇ। ਇਹ ਜਿੱਥੋਂ ਆਪਣਾ ਬੰਨ੍ਹ ਟੁੱਟਾ ਸੀ, ਤੇ ਜਿਹੜਾ ਬੰਨ੍ਹ ਵੇਖੋ ਕਿੰਨਾ ਚੌੜਾ ਕਰਤਾ ਮਿੱਟੀ ਪਾ ਪਾ ਕੇ। ਜਿਹੜਾ ਕੰਮ ਆ ਚੱਲਣ ਡਿਆ ਅਜੇ ਵੀ। ਹੁਣ ਨਾਲ ਦੀ ਨਾਲ ਬੋਰੇ ਲਾਉਣ ਡਏ ਕੰਧਾਂ ਦੇ, ਕੰਧ ਕਰਨ ਡਏ ਬੋਰਿਆਂ ਦੀ ਸਾਰੇ।
ਨਾਲ ਨਾਲ ਸਾਰੇ ਲਾ ਕੇ ਬੋਰੇ, ਆਹ ਵੇਖੋ, ਸਾਰੇ ਹੁਣ ਕੰਧਾਂ ਕਰਨ ਦੇ ਨਾਲ ਨਾਲ ਜਿੱਦਾਂ ਵੀ ਆ। ਲੱਗੇ ਤਾਂ ਆਪਣੇ ਬੰਦੇ ਠੇਕੇਦਾਰ ਲੱਗੇ ਹੋਏ ਆ। ਤੇ ਹੁਣ ਜਿਹੜੀਆਂ ਕੰਧਾਂ ਏਦਾਂ ਲੋਚਾਂ ਲਾਈ ਜਾਂਦੇ, ਕਿਉਂਕਿ ਜਿਹੜਾ ਦਰਿਆ ਦਾ ਨੂੰ ਸੱਟ ਨਾ ਮਾਰੇ ਬੰਨ੍ਹ ਨੂੰ। ਹੁਣ ਪੂਰਾ ਕੰਮ ਮਜ਼ਬੂਤੀ ਵਾਲਾ ਕਰੀ ਜਾਂਦੇ ਆ। ਚੱਲਣ ਡਿਆ ਕੰਮ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ, ਯੋਧੇ ਡਟੇ ਹੋਏ ਆ। ਵੇਖੋ ਤੁਸੀਂ ਕਿੱਦਾਂ ਕੰਧ ਕਰਤੀ ਸਾਰੇ ਅੱਗੇ ਅੱਗੇ। ਏਦਾਂ ਕੰਧਾਂ ਕਰੀ ਜਾਣੀਆਂ ਬੋਰਿਆਂ ਦੇ ਨਾਲ। ਜਾਂਦੇ ਹੁਣ ਪਾਰ ਨੂੰ। ਰਾਜਵੀਰ ਸਿੰਘ ਰਾਜੂ। ਹਾਂ ਰਾਜੂ, ਕਿੱਦਾਂ? ਖਰਾ ਪਰਨਾ ਪੁਰਨਾ ਪਾਇਆ ਭਗਵੰਤ ਮਾਨ ਨਾਲ ਗੱਲ ਚ ਅੱਜ?
ਭਗਵੰਤ ਮਾਨ।
ਹੈਂ? ਭਗਵੰਤ ਮਾਨ ਸਰੋਪਾ ਨੀ ਪਾ ਕੇ ਤੈਨੂੰ ਕਿਤੇ? ਕਹਿੰਦਾ ਨਾ ਵੋਟਾਂ ਆ ਗਈਆਂ ਫੇਰ ਹੁਣ ਰਾਜੂ ਨੂੰ ਖਿਲਾਰ ਦਈਏ ਯਾਰ ਕੀ। ਵੋਟਾਂ ਆ ਗਈਆਂ 14 ਤਰੀਕ ਨੂੰ ਫੇਰ ਹੁਣ।
ਲੜਨਾ ਇਲੈਕਸ਼ਨ 14 ਤਰੀਕ ਨੂੰ ਆ?
14 ਤਰੀਕ ਨੂੰ ਆ।
ਕਿੱਧਰ, ਕਿੱਥੇ?
ਜਾਂਦੇ ਹੁਣ ਪਾਰ ਨੂੰ ਦਲੇਰ ਸਿੰਘ ਮਹਿੰਦੀ। ਇੱਧਰ ਮੁੰਡਾ ਸਾਡਾ ਕਰਨਾ ਡਰਾਈਵਰੀ ਅੱਜ। ਅੱਜ ਇੰਜਣ ਨਹੀਂ ਨਾਲ ਲਿਆਂਦਾ, ਅੱਜ ਵਾਂਝਾ ਨਹੀਂ ਚੱਲੂ ਅੱਜ ਕੰਮ। ਅੱਜ ਇੰਜਣ ਤੇ ਰਹਿ ਗਿਆ ਘਰੇ ਤੇ ਅੱਜ ਵਾਂਝਾ ਨੇ ਕੰਮ।
ਇਹਨੇ ਰੱਸਾ ਦੇਣਾ ਇੰਜਣ।
ਉੱਤੋਂ ਬੇੜੀ ਪੁੱਠੀ ਲਾਉਂਦਾ ਜਵਾਨ ਸਾਡਾ। ਵੇਖੋ, ਉਧਰੋਂ ਲਾਉਣੀ ਖਲੋ ਕੇ ਏਦਾਂ। ਤੇ ਆ ਉੱਚਾ ਮੂੰਹ ਤੇ ਕਹਿੰਦਾ ਮੈਂ ਇੱਧਰੋਂ ਲਾਉਣੀ, ਕਹਿੰਦਾ ਫੇਰ ਕੀ, ਕਹਿੰਦਾ ਮੈਂ ਲਾਉਣੀ ਇੱਥੋਂ ਅੱਜ। ਕਹਿੰਦਾ ਪੁੱਠੀ ਚਲਾਉਣੀ ਅੱਜ।
ਵੇਖ ਲਈ ਇੱਧਰੋਂ ਖਲੋ ਕੇ ਲਾ ਕੇ।
ਹਾਂ ਤੇ ਸਹੀ ਕੰਮ ਵੀ ਪੁੱਠਾ ਕਰ ਲਿਆ ਏ।
ਪੁੱਠਾ ਕਰ।
ਹੈਂ? ਕਿਉਂ ਨਹੀਂ ਮੰਨਦਾ ਆਪਣੀ ਇਹ? ਕਿ ਜ਼ੋਰ ਜ਼ਿਆਦਾ ਚ?
ਜ਼ੋਰ ਉਹਦਾ ਲੱਗਦਾ, ਆਪਣਾ ਕਿਹੜਾ ਜ਼ੋਰ ਲੱਗਦਾ?
ਕਿ ਜ਼ੋਰ ਜ਼ਿਆਦਾ ਚ?
ਜ਼ੋਰ ਉਹਦਾ ਲੱਗਦਾ, ਆਪਣਾ।
ਦੇਸੀ ਆਂਡੇ ਖਾਨਾ ਰੋਜ਼ ਕੁਕੜੀ ਤਾਈ ਦਾ ਜੀ। ਤਾਂ ਕਰਕੇ।
ਅੱਜ ਮੈਂ ਮੰਗਿਆ ਸਗੋਂ ਆਂਡਾ ਤੇ ਅੱਜ ਦਿੱਤਾ ਨਹੀਂ।
ਇਹ ਤਾਂ ਹੀ ਪੁੱਠੀ ਲਾਉਂਦਾ ਈ ਹਨਾ?
ਆਖਣਾ ਵਾਕਈ ਬੇੜੀ ਸੌਖੀ ਲੱਗਦੀ।
ਇਹ ਤਾਂ ਪੁੱਠੀ ਲਾਉਂਦਾ ਨਾ ਬੇੜੀ ਇਹ। ਜ਼ੋਰ ਜ਼ਿਆਦਾ, ਗੱਲ ਕੋਈ ਨਹੀਂ ਹੋਰ। ਜ਼ੋਰ ਜ਼ਿਆਦਾ, ਗੱਲ ਕੋਈ ਨਹੀਂ ਹੋਰ।
ਅੱਜ ਮੈਂ ਆਖਿਆ, ਮੈਂ ਅੱਜ ਕੰਮ ਤੇ ਲੱਗਾ ਯਾਰ, ਆਂਡਾ ਇੱਕ ਦੇ ਦੇ ਤੇ।
ਆਪਾਂ ਭਾਵੇਂ ਠੰਡ 'ਚ ਨਾ ਮਰੀ, ਠੰਡ ਨਾਲ ਇਕੱਠੇ ਪਏ ਆ, ਤੇ ਉਹਨੂੰ ਗੱਲਬਾਤ ਕੋਈ ਨਹੀਂ ਪਹਿਲਾਂ ਉਹਨੂੰ।
ਆਹੋ, ਤੇ ਉਹ ਮੈਂ ਆਂਹਦਾ ਨਹੀਂ ਹੈ, ਨਹੀਂ ਹੈ ਤੇ ਮੈਂ
ਤੂੰ ਡਰਦਾ ਨਹਾਉਂਦਾ ਨਹੀਂ ਨਾ ਸਿਆਲ ਦਾ ਕਰਕੇ?
ਯਾਰ, ਮੈਂ ਤੇ ਪਾਣੀ 'ਚ ਹੱਥ ਨਹੀਂ ਪਾਉਂਦਾ ਤੇ।
6 ਮਹੀਨੇ ਹੋ ਗਏ ਆ ਨਾ ਮੇਰੇ ਹਿਸਾਬ ਨਾਲ ਤੇ।
ਨਹੀਂ, ਭਾਵੇਂ 6 ਹੋਣ, ਜਦੋਂ ਮਰਜ਼ੀ ਚੱਲ ਪਿੰਡਾਂ ਪੁੰਡਾਂ ਨਹਾ ਲਈਦਾ। ਉਹ ਨਹੀਂ, ਉਹ ਸੂਤਰੋਂ ਦਾ ਠੰਡ ਬੜੀ ਹੈ ਯਾਰ। ਮੇਰਾ ਕੀ ਪਤਾ ਕਿਸੇ ਨੂੰ ਇੱਥੋਂ ਐਂ ਨੂੰ ਹੋ ਜਾਣਾ, ਕਿ ਓਂ ਨੂੰ ਹੋ ਜਾਣਾ, ਕਿਸੇ ਨੂੰ ਹੋ ਜਾਣਾ। ਜੱਬ ਤੇ ਇਹ ਆ ਨਾ, ਠੰਡ ਬੜੀ ਹੈ।
ਪਤਾ ਚੱਲਦੀ, ਉਹ ਤਾਂ ਆਪ ਦੂਜੇ ਬੇੜੇ ਨੂੰ ਹੌਲੀ ਚੱਲਦੀ।
ਹੌਲੀ ਚੱਲਦੀ ਯਾਰ।
ਹੌਲੀ ਬੇੜੇ ਦਾ ਤੇਜ਼।
2 ਕੁਇੰਟਲ ਦੀ ਇਹ, ਉਹ ਆਪਣੀ ਪਤਾ ਕਿੰਨੇ ਕੁਇੰਟਲ ਦੀ ਹੈ?
ਉਹ ਭਾਰੀ ਹੈ ਨਾ।
ਭਾਰੀ ਬੜੀ ਹੈ।
ਪਾਣੀ ਛੋਟੇ ਸਾਰਾ ਨਾ ਇੱਥੋਂ ਤੱਕ।
ਇਹ ਪਾਣੀ, ਜਿੰਨਾ ਪਾਣੀ سی نا، ਮੈਂ ਬੇੜੀ ਹੁੰਦੀ ਰਸੇ ਤੇ ਉਸੇ ਨੇ ਮੁੱਧੇ ਹੋਇਆ ਕਰਨੇ।
ਤੋੜ ਲੱਗੀ ਜਾਂਦਾ। ਅੱਜ ਥੋੜਾ ਜਿਹਾ
ਨਹੀਂ, ਹੌਲੀ ਨਹੀਂ ਬੇੜੀ। ਨਾਲ ਦਰਿਆ ਵੀ ਖਾਲੀ ਹੈਗਾ ਜੋਰਾ, ਦਰਿਆ ਖਾਲੀ ਹੈਗਾ ਸਾਰਾ।
ਹਾਂ, ਲੈ ਗਿਆ।
ਦਰਿਆ ਨਾ ਖਾਲੀ ਵੜ ਗਿਆ ਚੋਰੀ ਤਾਂ ਹੋ ਗਿਆ ਵੇਲਾ ਕਿੰਨਾ ਡੂੰਘਾ ਦਰਿਆ।
ਚੜ੍ਹਿਆ ਵਾ, ਪਤਾ ਨਹੀਂ ਇਹ ਪਾਣੀ ਮਗਰੋਂ ਛੱਡਿਆ ਕਿ ਉਹ ਉੱਥੇ ਗੱਡੀ ਖਲੋਤੀ ਆ ਬਾਕੀ।
ਅੱਛਾ, ਅੱਛਾ। ਨਹੀਂ, ਮਗਰੋਂ ਛੱਡਿਆ ਪਾਣੀ?
ਮਗਰੋਂ ਪਤਾ ਨਹੀਂ ਕੀ ਹਿਸਾਬ ਕਿਤਾਬ।
ਨਹੀਂ, ਤੇਰੀ ਹੋਈ ਨਹੀਂ ਗੱਲ ਪਰ ਪਿੱਛੇ ਉਹਨਾਂ ਨੂੰ ਲਾਇਆ ਫੋਨ ਤੂੰ?
ਮੈਂ
ਹਾਂ।
ਮੈਂ ਜੇਈ ਲੱਗਾ ਕਿਤੇ।
ਨਹੀਂ, ਤੂੰ ਗੱਲਬਾਤ ਕਰ ਲੈਣਾ ਫੋਨ ਤੇ।
ਗੱਲਬਾਤ ਕੀ ਕਰਨੀ ਉੱਥੇ ਉਹ।
ਫੋਨ ਤੇਰਾ ਕਿੱਥੇ? ਤੇਰਾ ਫੋਨ ਤੂੰ ਚੁੱਕਣ ਡਿਆ, ਤੈਨੂੰ ਨਹਾਉਂਦਾ ਸਵੇਰੇ।
ਕਦੋਂ ਦਾ ਤੂੰ?
ਪੁੱਛ ਰਾਜੂ ਨੂੰ।
ਦੋ ਵਾਰੀ ਤੇ ਫੋਨ ਆ ਗਿਆ ਮੇਰਾ।
ਹੁਣ ਪਹੁੰਚ ਗਏ ਜੀ ਆਪਾਂ ਪਾਰ ਵਾਲੇ ਫਾਰਮ ਤੇ ਆਪਣੇ ਦੇ। ਕੰਡ ਮਾਰਦੇ ਆ ਕਣਕ ਨੂੰ ਗੇੜਾ ਗੂੜਾ।
ਮੈਂ ਰਾਤੀ ਵੀ ਨਹੀਂ ਖਾਧੀ, ਮੈਂ ਸਬਜ਼ੀ ਜਿਹੜੀ ਉਹ ਤੇ ਸਵੇਰੇ ਖਾ ਲਈ, ਮੁੜ ਕੇ ਖਾਧੀ ਨਹੀਂ। ਡੰਗਰ ਨਹੀਂ, ਹੁਣ ਨਹੀਂ ਆਏ, ਉਦਣ ਆਏ। ਉਦਣ ਮੈਂ ਚੱਲ ਹਵਾ ਇੱਥੋਂ ਆ।
ਕਣਕ ਆਪਣੀ ਬਹੁਤ ਸੋਹਣੀ ਆ ਸਾਰੀ। ਇੱਥੇ ਆਪਾਂ ਬੀਜੇ ਸੀ ਚਾਰ ਬੀਜਰ ਲਾ ਕੇ ਆਪਾਂ ਇੱਥੇ ਬੀਜੇ ਆਪਾਂ। ਇੱਥੇ ਅੱਡ ਉੱਡ ਸਾਰੀਆਂ ਬਣਨ ਵਾਲੀਆਂ ਵਾ। ਹੁਣ ਬੰਦੇ ਲੱਗੇ ਹੋਏ ਪਿੰਡ ਅੱਡ ਉੱਡ ਬਣਾਉਂਦੇ ਆ। ਕਣਕ ਬਹੁਤ ਵਧੀਆ ਉੱਗੀ ਸਾਰੀ, ਐਨ ਸੋਹਣੀ ਆ ਸਾਰੇ ਸਿਆੜ ਦੇਖੋ ਕਿੱਡੇ ਸੋਹਣੇ ਭਰੇ ਆ। ਨਾ ਜ਼ਿਆਦਾ ਵਿਰਲੀ, ਨਾ ਜ਼ਿਆਦਾ ਸੰਘਣੀ, ਐਨ ਦਰਮਿਆਨੀ ਉੱਗੀ ਆ ਤੇ ਬਹੁਤ ਸੋਹਣੀ ਕਣਕ ਆ। ਉੱਤੋਂ ਰੱਬ ਰੱਖੇ ਬਚਾ ਬਸ, ਬੱਦਲ ਲਿਆਉਂਦਾ ਜਾਂਦਾ ਵਾ। ਬਾਬਾ ਰੱਖੇ ਹੁਣ ਕਿਰਪਾ ਹੀ ਰਵੇ। ਕਣਕ ਦਾ ਝਾੜ ਬਹੁਤ ਸੋਹਣਾ, ਫੁਟਾਰਾ ਬਹੁਤ ਵਧੀਆ ਕੀਤਾ ਕਣਕ ਆਪਣੀ ਨੇ। ਗੇੜਾ ਗੂੜਾ ਮਾਰਨੇ ਅੱਜ ਸਾਰੀ ਕਣਕਾਂ ਨੂੰ ਵੇਖਣ ਦੇ ਆ। ਪਹਿਲਾਂ ਤੇ ਆਪਾਂ ਹੁਣ ਪਾਰ ਵਾਲੇ ਫਾਰਮ ਤੇ ਆਪਣੇ ਆਏ ਹੋਏ ਆ, ਗੇੜਾ ਸੇ ਮਾਰ ਕੇ ਸਾਰੀ ਕਣਕ ਕੁਣਕ ਵੇਖ ਕੇ ਤੇ ਫਿਰ ਇਹ ਆਪਾਂ ਬੀਜੇ ਚਾਰ ਬੀਰ ਲਾ ਕੇ, ਬਹੁਤ ਸੋਹਣਾ ਜਿਹੜਾ ਇਹਦਾ ਰਿਜ਼ਲਟ ਵਾ। ਹੁਣ ਜਦੋਂ ਆਪਾਂ ਵੱਢਾਂਗੇ ਨਾ, ਫਿਰ ਤੁਹਾਨੂੰ ਝਾੜ ਤੇ ਦੱਸਾਂਗੇ ਇਹਦਾ ਕੀ ਫਰਕ ਪੈਂਦਾ ਵਾ ਤੇ ਜਿਹੜਾ ਆਪਾਂ ਕੱਲਾ ਕੱਲਾ ਬੀਜਦੇ ਉਹਦਾ ਕੀ ਫਰਕ ਪੈਂਦਾ ਵਾ। ਆਪਣਾ ਪਾਰ ਚੁਬਾਰਾ।
ਇੱਥੇ ਬੜੇ ਨਜ਼ਾਰੇ ਪੂਰੇ ਐਨ ਆਨੰਦ ਆਉਂਦੇ ਇੱਥੇ, ਸ਼ਾਂਤੀ ਮਾਹੌਲ ਆ, ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਰੌਲਾ ਨਹੀਂ, ਬੜੇ ਵਧੀਆ। ਸਾਰਾ ਸਿਸਟਮ ਬਹੁਤ ਸੋਹਣਾ ਵਾ। ਕਿੱਡਾ ਸੋਹਣਾ ਲੱਗਦਾ ਪਲਾਟ ਆਪਣਾ ਵੇਖੋ। ਉਹਨਾਂ ਨੂੰ ਨਜ਼ਾਰਾ ਵੇਖ ਕੇ ਬੜਾ, ਰੂਹ ਬੜੀ ਖੁਸ਼ ਹੁੰਦੀ ਬੰਦੇ ਦੀ ਇੱਥੇ ਆ ਕੇ। ਵੇਖ ਕੇ ਨਾ ਬੜਾ ਨਜ਼ਾਰਾ ਜਿਹਾ ਆਉਂਦਾ। ਇੱਥੋਂ ਤੇ ਜਾਣ ਨੂੰ ਜੀ ਨਹੀਂ ਕਰਦਾ, ਜਦੋਂ ਬੰਦਾ ਆ ਜਾਂਦਾ ਨਾ, ਜੀ ਕਰਦਾ ਇੱਥੇ ਰਹੀਏ। ਲਓ ਵੀ ਹੁਣ ਸਾਰੇ ਮਾਰ ਕੇ ਗੇੜੇ ਸ਼ੇੜੇ, ਤਿਆੜ ਅੱਜ ਬਣਾਉਂਦਾ ਸੀ ਬੰਦੇ। ਹੁਣ ਚੱਲੇ ਪਾਤੇ ਘਰ ਨੂੰ, ਟਾਈਮ ਕਾਫੀ ਹੋ ਗਿਆ ਵਾ। ਸਵੇਰ ਦੇ ਲੱਗੇ ਹੋਏ ਬੰਦੇ ਮੁੰਡੇ ਸਾਰੇ, ਤੇ ਹੁਣ ਜਾ ਰਹੇ ਆ ਪਿੰਡ ਵੱਲ ਨੂੰ, ਮੈਂ ਤੇ ਆਪਣਾ ਰਾਜਵੀਰ। ਠੰਡ ਵੀ ਕਾਫੀ ਹੋ ਗਈ ਵਾਹਵਾ। ਬਾਕੀ ਦਾ ਵਲੌਗ ਤਾਂ ਫਿਰ ਕੱਲ੍ਹ ਨੂੰ ਦੁਬਾਰਾ ਫਿਰ ਦੁਬਾਰਾ ਮਿਲਦੇ ਆ। ਅੱਜ ਦਾ ਵਲੌਗ ਆਪਣਾ ਹੋ ਗਿਆ ਇੱਥੇ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।